ਸਤਿ ਸ਼੍ਰੀ ਅਕਾਲ। ਅੱਜ ਆਪਾਂ ਸ਼ੇਅਰ ਬਾਜ਼ਾਰ ਬਾਰੇ ਗੱਲ ਕਰਾਂਗੇ। ਤੁਸੀਂ ਬਹੁਤ ਵਾਰੀ ਅਖਬਾਰ ਦਾ ਉਹ ਪੰਨਾ ਕਈ ਲੋਕਾਂ ਨੂੰ ਪੜ੍ਹਦੇ ਸੁਣਿਆ ਹੋਣਾ ਔਰ ਗੱਲਾਂ ਕਰਦੇ ਸੁਣਿਆ ਹੋਣਾ ਵੀ ਸ਼ੇਅਰ ਬਾਜ਼ਾਰ ਉੱਪਰ ਚਲਿਆ ਗਿਆ, ਸ਼ੇਅਰ ਬਾਜ਼ਾਰ ਦੀ ਕੀਮਤ ਗਿਰ ਗਈ ਹੈ। ਸ਼ੇਅਰਸ ਹੈ ਕੀ ਆ, ਸ਼ੇਅਰ ਬਾਜ਼ਾਰ ਕੀ ਆ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਲੋਕ ਇਹ ਤੋਂ ਪੈਸਾ ਕਿਵੇਂ ਬਣਾਉਂਦੇ ਨੇ। ਸ਼ੇਅਰਸ ਜਦੋਂ ਕਿਸੇ ਵੱਡੀਆਂ ਕੰਪਨੀਜ਼ ਨੇ, ਜਦੋਂ ਵੀ ਕਿਸੇ ਬਿਜ਼ਨਸ ਨੇ ਆਪਣਾ ਕਾਰੋਬਾਰ ਵਧਾਉਣਾ ਹੁੰਦਾ ਤਾਂ ਉਹਨਾਂ ਕੋਲੇ ਦੋ ਆਪਸ਼ਨ ਹੁੰਦੀਆਂ। ਪੈਸਾ ਹੋਰ ਚਾਹੀਦਾ, ਪੈਸਾ ਕਿੱਥੋਂ ਲੈ ਕੇ ਆਉਣ? ਪੈਸਾ ਲਿਆਉਣ ਦੇ ਦੋ ਤਰੀਕੇ ਹੁੰਦੇ ਨੇ। ਇੱਕ ਤਾਂ ਉਹ ਕਰਜ਼ਾ ਲੈ ਲੈਣ, ਲੋਨ ਲੈ ਲੈਣ, ਜਾਂ ਫਿਰ ਉਹ ਆਪਣੀ ਮਲਕੀਅਤ ਦਾ ਕੁਛ ਕੁ ਹਿੱਸਾ ਲੋਕਾਂ ਨੂੰ ਵੇਚ ਦੇਣ। ਕਰਜ਼ਾ ਲੈਣ ਦੀ ਬਜਾਏ ਬਹੁਤ ਸਾਰੀ ਕੰਪਨੀਜ਼ ਕੀ ਕਰਦੀਆਂ, ਆਪਣੀ ਪੂਰੀ ਕੰਪਨੀ ਨੂੰ ਛੋਟੇ ਛੋਟੇ ਟੁਕੜਿਆਂ 'ਚ ਵੰਡ ਦਿੰਦੀਆਂ। ਮੰਨ ਲਓ ਕੋਈ ਕੰਪਨੀ ਲੱਖ ਰੁਪਏ ਦੀ ਕੀਮਤ ਆ ਉਹਦੀ, ਤਾਂ ਜੇ ਉਹਨਾਂ ਨੇ ਅੱਧਾ ਹਿੱਸਾ ਵੇਚਣਾ, ਪੰਜਾਹ ਹਜ਼ਾਰ ਕਿਸੇ ਨੂੰ ਲਾਉਣਾ ਥੋੜ੍ਹਾ ਜਿਹਾ ਔਖਾ, ਤਾਂ ਉਹ ਕੀ ਕਰਦੀਆਂ ਨੇ, ਪੂਰੀ ਕੰਪਨੀ ਨੂੰ ਇੱਕ ਇੱਕ ਰੁਪਏ ਦੇ ਲੱਖ ਭਾਗਾਂ 'ਚ ਵੰਡ ਦਿੰਦੀਆਂ ਵੀ ਇੱਕ ਇੱਕ ਭਾਗ ਜਿਹੜਾ, ਇੱਕ ਸ਼ੇਅਰ ਜਿਹੜਾ ਉਹ ਇੱਕ ਰੁਪਈਏ ਦਾ। ਤਾਂ ਜਿਹੜਾ ਉਹ ਇਕੱਲੇ ਇਕੱਲੇ ਭਾਗ ਨੂੰ ਅਸੀਂ ਸ਼ੇਅਰ ਕਹਿ ਦਿੰਦੇ ਹਾਂ, ਮਾਲਕੀਅਤ ਨੂੰ। ਅਤੇ ਕੋਈ ਵੀ ਪਬਲਿਕ ਨੂੰ ਉਹ ਵੇਚ ਦਿੰਦੀਆਂ। ਜ਼ਿਆਦਾਤਰ ਹਿੱਸਾ ਪੰਜਾਹ ਪਰਸੈਂਟ ਜਾਂ ਉਸ ਤੋਂ ਥੱਲੇ ਵਾਲਾ ਹਿੱਸਾ ਉਹ ਮਾਰਕੀਟ 'ਚ ਲਾ ਦਿੰਦੀਆਂ ਵੇਚਣ ਨੂੰ, ਵੀ ਕੋਈ ਵੀ ਆ ਕੇ ਓਨੇ ਪੈਸੇ ਦੇ ਕੇ ਉਹਦੀ ਮਲਕੀਅਤ ਲੈ ਸਕਦਾ। ਜੇ ਕਿਸੇ ਨੇ ਇੱਕ ਰੁਪਇਆ ਦਿੱਤਾ ਤਾਂ ਉਹ ਲੱਖਵੇਂ ਹਿੱਸੇ ਦਾ ਮਾਲਕ ਬਣ ਗਿਆ, ਜੇ ਕਿਸੇ ਨੇ ਦਸ ਹਜ਼ਾਰ ਦਿੱਤਾ ਤਾਂ ਉਹ ਦਸਵੇਂ ਹਿੱਸੇ ਦਾ ਮਾਲਕ ਬਣ ਗਿਆ, ਸੋ ਔਨ। ਹੁਣ ਤੁਸੀਂ ਉਹ ਕੰਪਨੀ ਦੇ ਮਾਲਕ ਬਣ ਗਏ। ਫਿਰ ਕੁਐਸਚਨ ਇਹ ਵੀ ਹੈ ਵੀ ਜੇ ਤੁਸੀਂ ਮਾਲਕ ਬਣ ਗਏ, ਤੁਸੀਂ ਫੈਸਲਾ ਕਾਹਤੋਂ ਨਹੀਂ ਲੈ ਸਕਦੇ? ਹੁਣ ਜਦੋਂ ਵੀ ਕੋਈ ਕੰਪਨੀ ਦਾ ਮਾਲਕ ਸ਼ੇਅਰ ਵੇਚਦਾ ਤਾਂ ਉਹ ਮੇਕ ਸ਼ੋਰ ਕਰਦਾ ਵੀ ਵੱਡਾ ਹਿੱਸਾ ਉਹਦੇ ਆਪ ਦੇ ਕੋਲੇ ਰਹਿ ਜੇ, ਨਹੀਂ ਤਾਂ ਫਿਰ ਉਹਦੇ ਕੋਲੇ ਫੈਸਲੇ ਲੈਣ ਦੀ ਪਾਵਰ ਚਲੀ ਜਾਊਗੀ। ਜ਼ਿਆਦਾਤਰ ਕੰਪਨੀਜ਼ ਪੰਜਾਹ ਪਰਸੈਂਟ ਤੋਂ ਜ਼ਿਆਦਾ ਹਿੱਸਾ ਆਪਣੇ ਕੋਲ ਰੱਖਦੀਆਂ, ਪੰਜਾਹ ਪਰਸੈਂਟ ਤੋਂ ਘੱਟ ਜਿਹੜੇ ਸ਼ੇਅਰ ਆ ਉਹ ਮਾਰਕੀਟ 'ਚ ਵੇਚਦੀਆਂ ਨੇ। ਤਾਂ ਜਾਣੀ ਕਿ ਉਹ ਬਿਜ਼ਨਸ ਦੀ ਉਹ ਛੋਟੀ ਜਿਹੀ ਮਲਕੀਅਤ ਦਾ ਹਿੱਸਾ ਜਿਹੜਾ ਉਹਨੂੰ ਸ਼ੇਅਰ ਕਹਿੰਦੇ ਆ ਜਾਂ ਸਟਾਕ ਕਹਿ ਦਿੰਦੇ ਆ। ਕੋਈ ਵੀ ਪੈਸੇ ਲਾ ਕੇ ਉਹਨੂੰ ਖਰੀਦ ਸਕਦਾ। ਹੁਣ ਜਿੱਥੋਂ ਖਰੀਦਦੇ ਨੇ ਉਹ ਬਾਜ਼ਾਰ ਨੂੰ, ਜਿੱਥੇ ਖਰੀਦਾ ਫਰੋਸ਼ੀ ਹੁੰਦੀ ਆ, ਖਰੀਦ ਵੇਚ ਹੁੰਦੀ ਆ ਸ਼ੇਅਰਸ ਦੀ, ਉਹਨੂੰ ਸ਼ੇਅਰ ਮਾਰਕੀਟ ਕਹਿ ਦਿੰਦੇ ਆ। ਸਪੋਜ਼ ਕਰੋ ਵੀ ਇੱਕ ਕੰਪਨੀ ਸੀ ਲੱਖ ਰੁਪਏ ਦੀ, ਉਹਨਾਂ ਨੇ ਇੱਕ ਇੱਕ ਰੁਪਈਏ ਦਾ ਲੱਖ ਸ਼ੇਅਰ ਇਸ਼ੂ ਕੀਤੇ ਅਤੇ ਉਹਨਾਂ ਚੋਂ ਚਾਲੀ ਹਜ਼ਾਰ ਸ਼ੇਅਰ ਉਹਨਾਂ ਨੇ ਪਬਲਿਕ 'ਚ ਲਾ ਤੇ ਵੇਚਣ ਵਾਸਤੇ, ਅਤੇ ਤੁਸੀਂ ਮੰਨ ਲਓ ਦਸ ਹਜ਼ਾਰ ਰੁਪਇਆ ਲਾ ਕੇ ਉਹਦੇ ਦਸ ਹਜ਼ਾਰ ਸ਼ੇਅਰ ਖਰੀਦ ਲਏ। ਹੁਣ ਜਦੋਂ ਕਰ ਉਹਨਾਂ ਨੇ ਪੈਸੇ ਇਕੱਠੇ ਕੀਤੇ, ਆਪਣੇ ਕੰਮ 'ਚ ਵਾਧਾ ਕੀਤਾ, ਜੇ ਕੰਪਨੀ ਨੂੰ ਫਾਇਦਾ ਹੋਇਆ ਤਾਂ ਉਹ ਫਾਇਦੇ 'ਚੋਂ ਦਸ ਪਰਸੈਂਟ ਹਿੱਸਾ ਤੁਹਾਡਾ, ਕਿਉਂਕਿ ਤੁਸੀਂ ਦਸ ਪਰਸੈਂਟ ਕੰਪਨੀ ਦੇ ਮਾਲਕ ਹੋ।
ਜੇ ਕੰਪਨੀ ਨੂੰ ਨੁਕਸਾਨ ਹੋਇਆ ਤਾਂ ਉਹ ਨੁਕਸਾਨ ਵੀ ਤੁਹਾਡਾ। ਹੁਣ ਮੰਨ ਲਓ ਵੀ ਪਹਿਲੇ ਸਾਲ ਕੰਪਨੀ ਨੇ ਫਾਇਦਾ ਹੋਇਆ ਕੰਪਨੀ ਨੂੰ ਤੇ ਕੰਪਨੀ ਇੱਕ ਲੱਖ ਤੋਂ ਵੱਧ ਕੇ ਕੰਪਨੀ ਦੀ ਕੀਮਤ ਹੋ ਗਈ ਦੋ ਲੱਖ ਰੁਪਈਆ, ਯਾਨੀ ਕਿ ਉਹਦੇ ਸ਼ੇਅਰ ਦੀ ਪ੍ਰਾਈਸ ਦੁੱਗਣੀ ਹੋ ਗਈ। ਯਾਨੀ ਇੱਕ ਰੁਪਏ ਦਾ ਸ਼ੇਅਰ ਸੀ ਜਿਹੜਾ ਉਹ ਹੁਣ ਵੱਧ ਕੇ ਦੋ ਦਾ ਹੋ ਗਿਆ ਤੇ ਤੁਸੀਂ ਲਾਇਆ ਸੀ ਦਸ ਹਜ਼ਾਰ ਤੇ ਉਹਦੀ ਕੀਮਤ ਵੱਧ ਕੇ ਹੋ ਗਈ ਵੀਹ ਹਜ਼ਾਰ। ਤੇ ਜੇ ਤੁਸੀਂ ਚਾਹੋ ਤਾਂ ਸ਼ੇਅਰ ਮਾਰਕੀਟ 'ਚ ਉਹਨੂੰ ਵੇਚ ਕੇ ਜਿਹੜਾ ਦਸ ਹਜ਼ਾਰ ਰੁਪਈਆ ਲਾਇਆ ਸੀ ਉਹਨੂੰ ਵੀਹ ਹਜ਼ਾਰ ਦਾ ਵੇਚ ਕੇ ਦਸ ਹਜ਼ਾਰ ਰੁਪਈਆ ਮੁਨਾਫਾ ਕਮਾ ਸਕਦੇ ਹੋ। ਤਾਂ ਇਸ ਤਰ੍ਹਾਂ ਲੋਕ ਪੈਸਾ ਬਣਾਉਂਦੇ ਨੇ। ਹੁਣ ਕੁਐਸਚਨ ਇਹ ਹੈ ਵੀ ਸ਼ੇਅਰ 'ਚ ਤਾਂ ਥੱਲੇ ਵੀ ਜਾ ਸਕਦੀ ਹੈ ਕੰਪਨੀ, ਸ਼ੇਅਰ 'ਚ ਪੈਸਾ ਡੁੱਬ ਵੀ ਸਕਦਾ, ਪਰ ਲੋਕ ਕਿਉਂ ਲਾਉਂਦੇ ਨੇ? ਸੇਵਿੰਗ 'ਚ ਬੈਂਕ 'ਚ ਕਾਹਤੋਂ ਨਹੀਂ ਰੱਖ ਲੈਂਦੇ? ਬਹੁਤ ਸਾਰੇ ਲੋਕ ਤਾਂ ਬੈਂਕ 'ਚ ਹੀ ਰੱਖਦੇ ਨੇ ਜਾਂ ਐਫ ਡੀ ਬਣਵਾ ਦਿੰਦੇ ਨੇ, ਕਿਉਂਕਿ ਬੈਂਕ ਉਹਨਾਂ ਨੂੰ ਗਰੰਟੀ ਨਾਲ ਰਿਟਰਨ ਦਿੰਦੀ ਆ। ਕੁਛ ਕੁ ਤਿੰਨ ਚਾਰ ਪਰਸੈਂਟ ਜਿਹੜਾ ਵਿਆਜ ਦੀ ਦਰ ਹੈਗੀ ਆ, ਉਹਨਾਂ ਨੂੰ ਵਿਆਜ ਮਿਲਦਾ ਰਹਿੰਦਾ। ਕਈ ਬੈਂਕਾਂ ਪੰਜ ਪਰਸੈਂਟ ਵੀ ਵਿਆਜ ਦਿੰਦੀਆਂ। ਇਹਦਾ ਮਤਲਬ ਕਈ ਵਾਰ ਕਹਿੰਦੀਆਂ ਵੀਹ ਸਾਲਾਂ 'ਚ, ਅੱਗੇ ਪਹਿਲਾਂ ਹੀ ਹੋ ਜਾਂਦੇ ਸੀ ਪੰਜ ਸੱਤ ਸਾਲਾਂ 'ਚ ਦੁੱਗਣੇ ਹੋ ਜਾਂਦੇ ਸੀ, ਹੁਣ ਕਈ ਵਾਰ ਕਹਿੰਦੇ ਵੀ ਵੀਹ ਸਾਲਾਂ 'ਚ ਤਾਂ ਦਸ ਸਾਲਾਂ 'ਚ ਦੁੱਗਣੇ ਕਰਾਂਗੇ। ਜੇ ਸਪੋਜ਼ ਕਰੋ ਵੀ ਬੈਂਕ ਵੀਹ ਸਾਲਾਂ 'ਚ ਤੁਹਾਡੀ ਐਫ ਡੀ ਦੁੱਗਣੇ ਕਰਦੀ ਹੈ ਤਾਂ ਤੁਹਾਨੂੰ ਪੰਜ ਪਰਸੈਂਟ ਜਿਹੜਾ ਹੈਗਾ ਵਿਆਜ ਮਿਲ ਰਿਹਾ, ਇਹਦਾ ਮਤਲਬ ਹਰ ਸਾਲ ਹਰ ਸਾਲ ਪੰਜ ਪਰਸੈਂਟ ਤੁਹਾਡੀ ਇਨਵੈਸਟਮੈਂਟ ਵੱਧ ਰਹੀ ਹੈ। ਪਰ ਇੰਨੀ ਤਾਂ ਮਹਿੰਗਾਈ ਵੀ ਵੱਧ ਜਾਂਦੀ ਹੈ, ਜਦੋਂ ਉਹਨੂੰ ਉਹ ਦੁੱਗਣੇ ਹੋਣੇ ਆ ਵੀਹ ਸਾਲਾਂ ਨੂੰ, ਉਦੋਂ ਉਹਨੂੰ ਪੈਸੇ ਦੀ ਕੀਮਤ ਵੀ ਅੱਧੇ ਤੋਂ ਥੋੜ੍ਹੀ ਰਹਿ ਜਾਣੀ ਆ। ਯਾਨੀ ਕਿ ਜਿਹੜੀ ਇਨਫਲੇਸ਼ਨ ਹੈਗੀ ਆ ਉਹ ਤੁਹਾਡੀ ਵਧੀ ਹੋਈ ਕੀਮਤ ਨੂੰ ਖਾ ਜਾਂਦੀ ਹੈ, ਤਾਂ ਪੈਸੇ ਦੀ ਜਿਹੜੀ ਬਾਇੰਗ ਪਾਵਰ ਆ, ਖਰੀਦਣ ਦੀ ਸ਼ਕਤੀ ਆ, ਉਹ ਘੱਟ ਜਾਂਦੀ ਆ। ਫਿਰ ਸੇਵਿੰਗ 'ਚ ਜਾਂ ਪੈਸਾ ਰੱਖ ਕੇ ਜਾਂ ਐਫ ਡੀ 'ਚ ਪੈਸਾ ਰੱਖ ਕੇ ਉਹਨਾਂ ਕੋਈ ਫਾਇਦਾ ਹੈ ਨਹੀਂ, ਕਿਉਂਕਿ ਉਦੋਂ ਨੂੰ ਪੈਸੇ ਦੀ ਕੀਮਤ ਵੀ ਘੱਟ ਜਾਂਦੀ ਹੈ। ਲੋਕ ਸ਼ੇਅਰ 'ਚ ਪੈਸਾ ਤਾਂ ਲਾਉਂਦੇ ਨੇ, ਸਟਾਕ 'ਚ ਪੈਸਾ ਤਾਂ ਲਾਉਂਦੇ ਨੇ ਕਿਉਂਕਿ ਚੰਗੀ ਕੰਪਨੀ ਦਾ ਸਟਾਕ ਦੀ ਜਿਹੜੀ ਰੇਟ ਹੈਗਾ ਵਧਣ ਦਾ ਉਹ ਕਿਤੇ ਜ਼ਿਆਦਾ ਦਸ ਪਰਸੈਂਟ ਤੋਂ ਪਲੱਸ ਹੈਗਾ, ਯਾਨੀ ਕਿ ਹਰ ਦਸਾਂ ਸਾਲਾਂ 'ਚ ਵੀ ਪੈਸੇ ਦੁੱਗਣੇ ਵੀ ਹੋ ਸਕਦੇ ਆ, ਤਿੱਗਣੇ ਵੀ ਹੋ ਸਕਦੇ ਨੇ। ਕਈ ਵਾਰ ਤਾਂ ਇੱਕ ਸਾਲ 'ਚ ਵੀ ਦੁੱਗਣੇ ਹੋ ਸਕਦੇ ਨੇ, ਸੌ ਪਰਸੈਂਟ ਵੀ ਵੱਧ ਜਾਂਦਾ। ਜਿੰਨਾ ਰਿਸਕ ਹੈਗਾ ਉਨੀ ਇਹਦੀ ਗਰੋਥ ਦੇ ਵੀ ਜ਼ਿਆਦਾ ਚਾਂਸਸ ਹੈਗੇ ਆ। ਪਰ ਪੈਸਾ ਕਿਸੇ ਦੇ ਕਹਿਣ 'ਤੇ ਨਾ ਲਾਓ, ਪਹਿਲਾਂ ਕੰਪਨੀ ਬਾਰੇ ਰਿਸਰਚ ਕਰੋ। ਹੁਣ ਆਪਾਂ ਅਗਲੀ ਵੀਡੀਓ 'ਚ ਸਿੱਖਾਂਗੇ ਵੀ ਪੈਸਾ ਜਦੋਂ ਲਾਉਣਾ ਉਦੋਂ ਕੰਪਨੀ ਬਾਰੇ ਸਰਚ ਕਿਵੇਂ ਕੀਤੀ ਜਾਵੇ ਜਾਂ ਕਿਹੜੀਆਂ ਕੰਪਨੀਆਂ ਚੂਜ਼ ਕੀਤੀ ਜਾਵੇ ਵੀ ਇਹ 'ਚ ਪੈਸਾ ਲਾਈਏ ਡੁੱਬਣ ਦੇ ਚਾਂਸ ਘੱਟ ਜਾਣ। ਗਰੰਟੀ ਤੇ ਕੋਈ ਨਹੀਂ ਵੀ ਡੁੱਬਣਗੇ ਨਹੀਂ, ਪਰ ਚਾਂਸ ਘੱਟ ਜਾਣ। ਜਿੰਨਾ ਰਿਸਕ ਫੈਕਟਰ ਜ਼ਿਆਦਾ ਉਨੇ ਗਰੋਥ ਦੇ ਜ਼ਿਆਦਾ ਚਾਂਸ ਆ, ਜਿੰਨਾ ਰਿਸਕ ਘੱਟ ਆ ਉਨੇ ਗਰੋਥ ਦੇ ਘੱਟ ਚਾਂਸ ਆ। ਤਾਂ ਫਿਰ ਆਪਾਂ ਅਗਲੀ ਵੀਡੀਓ 'ਚ ਡਿਸਕਸ ਕਰਾਂਗੇ ਵੀ ਪੈਸਾ ਕਿਹੜੀ ਕੰਪਨੀ 'ਚ ਲਾਇਆ ਜਾਵੇ ਜਾਂ ਕਿਹੜੇ ਸਟਾਕ 'ਚ ਲਾਇਆ ਜਾਵੇ ਕਿ ਉਹਦੇ ਡੁੱਬਣ ਦੇ ਚਾਂਸ ਘੱਟ ਜਾਣ ਤੇ ਹੌਲੀ ਹੌਲੀ ਆਪਾਂ ਇਸ ਮਾਰਕੀਟ ਨੂੰ ਸਮਝ ਸਕੀਏ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks। ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ Jdhaliwal Talks ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube channel ਤੇ। ਆਪਾਂ ਹਰ ਹਫਤੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ ਲੈ ਕੇ ਜ਼ਰੂਰ ਆਉਂਦੇ ਹਾਂ ਜਾਂ ਆਪਾਂ ਮੋਟੀਵੇਸ਼ਨਲ ਸਟੋਰੀ ਲੈ ਕੇ ਆਉਂਦੇ ਹਾਂ। ਆਪਾਂ ਮਿਲਦੇ ਹਾਂ ਅਗਲੇ ਹਫਤੇ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।